ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਜੀ ਦਾ ਸਾਲਾਨਾ ਮੇਲਾ ਸਿੱਖਾਂ ਵਾਲੀ ਬੀੜ ਕੋਟਕਪੂਰਾ ਵਿਖੇ ਸਾਲ 2024 9 ਅਪ੍ਰੈਲ 27 ਚੇਤ ਦਿਨ ਮੰਗਲਵਾਰ। ਹਾਂਜੀ, ਬਾਬਾ ਜੀ ਦਾ ਏਕਮ ਦਾ ਦਿਨ ਹੈ ਤੇ ਆਪਾਂ ਪਹੁੰਚੇ ਹਾਂ ਅੱਜ ਸਿੱਖਾਂ ਵਾਲੀ ਬੀੜ ਕੋਟਕਪੂਰਾ ਵਿਖੇ ਬਾਬਾ ਜੀ ਦੇ ਮੇਨ ਸਥਾਨ, ਜਿੱਥੇ ਸਾਲਾਨਾ ਮੇਲਾ ਬੜੀ ਧੂਮ ਧਾਮ ਨਾਲ ਹਰ ਸਾਲ ਚੇਤ ਮਹੀਨੇ ਦੀ ਮੱਸਿਆ ਨੂੰ ਜਿਹੜਾ ਬਹੁਤ ਸੋਹਣਾ ਭਰਦਾ ਹੈ ਜੀ। ਤੇ ਦੂਰ ਦੁਰਾਡੇ ਤੋਂ ਸੰਧੂ ਭੈਣ ਭਰਾ ਤੇ ਸ਼ਰਧਾਲੂ ਬਾਬਾ ਜੀ ਦੇ ਦਰਸ਼ਨ ਤੇ ਬਾਬਾ ਜੀ ਦੇ ਦਰ ਤੋਂ ਰਹਿਮਤਾਂ ਪ੍ਰਾਪਤ ਕਰਨ ਲਈ ਇੱਥੇ ਹੁੰਮ ਹੁਮਾ ਕੇ ਪਹੁੰਚਦੇ ਹਨ। ਮੈਂ Bikramjeet Sandhu YouTube channel ਅਤੇ ਫੇਸਬੁੱਕ ਪੇਜ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਜੀ ਤੇ ਆਪ ਸਭ ਨੂੰ ਜੀ ਆਇਆਂ ਆਖਦਾ ਹਾਂ। ਇਸ ਚੈਨਲ ਦੇ ਰਾਹੀਂ ਅਸੀਂ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਜੀ ਦੀ ਪੂਰੀ ਜੀਵਨੀ ਹੈ, ਜੋ ਪੂਰਾ ਇਤਿਹਾਸ ਹੈ, ਉਹ ਸੰਧੂ ਭੈਣ ਭਰਾਵਾਂ ਤੱਕ ਪਹੁੰਚਾਉਣ ਦਾ ਜ਼ਰੀਆ ਅਸੀਂ ਇਹ ਚੈਨਲ ਅਤੇ ਫੇਸਬੁੱਕ ਪੇਜ ਨੂੰ ਬਣਾਇਆ ਹੋਇਆ ਹੈ, ਜਿਨ੍ਹਾਂ ਨੂੰ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਬਾਰੇ ਨਹੀਂ ਪਤਾ। ਹਾਂਜੀ, ਤਾਂ ਤੁਸੀਂ ਦੇਖ ਸਕਦੇ ਹੋ ਮੇਲੇ ਦੀਆਂ ਰੌਣਕਾਂ। ਜੰਗਲ ਦੇ ਵਿੱਚ ਬਾਬਾ ਜੀ ਨੇ ਮੰਗਲ ਲਾਏ ਹੋਏ ਆ। ਦੁਨੀਆ ਭਰ ਤੋਂ ਲੋਕ ਇੱਥੇ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਜੀ ਦੇ ਦਰਸ਼ਨ ਕਰਨ ਆਉਂਦੇ ਨੇ ਜੀ। ਤੇ ਸਭ ਤੋਂ ਪਹਿਲਾਂ ਜਿਹੜਾ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਜੀ ਦੀ ਜਗ੍ਹਾ ਤੇ ਲੋਕ ਮੱਥਾ ਟੇਕਣ ਤੋਂ ਪਹਿਲਾਂ ਬਾਬਾ ਸਿੱਧ ਜਿਉਣ ਜੀ ਦੇ ਨਾਮ ਦੀ ਮਿੱਟੀ ਕੱਢਣ ਬਾਬਾ ਜੀ ਦੀ ਛਪੜੀ ਤੇ ਜਾਂਦੇ ਹਨ। ਅਸੀਂ ਤੁਹਾਨੂੰ ਅੱਗੇ ਵਿਖਾਵਾਂਗੇ, ਇਸ ਵੀਡੀਓ ਦੇ ਜ਼ਰੀਏ ਉਹ ਛਪੜੀ ਤੱਕ ਲੈ ਕੇ ਚੱਲਾਂਗੇ ਕਿ ਕਿਵੇਂ ਲੋਕ ਸ਼ਰਧਾ ਦੇ ਨਾਲ ਉਸ ਛਪੜੀ ਤੋਂ ਮਿੱਟੀ ਕੱਢਦੇ ਹਨ, ਸੱਤ ਵਾਰੀ ਮਿੱਟੀ ਕੱਢਦੇ ਹਨ ਤੇ ਬਾਬਾ ਸਿੱਧ ਜਿਉਣ ਜੀ ਦੇ ਜਿਹੜੀਆਂ ਰਹਿਮਤਾਂ ਪ੍ਰਾਪਤ ਕਰਦੇ ਹਨ। ਉਸ ਤੋਂ ਬਾਅਦ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਜੀ ਦੇ ਦਰ ਤੇ ਮੱਥਾ ਟੇਕਦਾ ਹੈ। ਤੇ ਦਰ ਤੇ ਮੱਥਾ ਟੇਕਣ ਤੋਂ ਬਾਅਦ ਜਿਹੜੇ ਸੰਧੂ ਸ਼ਰਧਾਲੂ ਦੂਰੋਂ ਦੂਰੋਂ ਪਹੁੰਚਦੇ ਹਨ, ਉਹ ਮੀਰ ਭਾਈਚਾਰਾ ਯਾਨੀ ਕਿ ਮਰਾਸੀਆਂ ਤੋਂ ਅਰਦਾਸ, ਸ਼ਰਧਾ ਭਾਵਨਾ ਭੇਟਾਂ ਚੜ੍ਹਾਉਂਦੇ ਹਨ, ਅਰਦਾਸ ਕਰਾਉਂਦੇ ਹਨ ਅਤੇ ਬਾਬਾ ਜੀ ਦੇ ਦਰ ਤੋਂ ਰਹਿਮਤਾਂ ਪ੍ਰਾਪਤ ਕਰਦੇ ਹਨ। ਜਿੰਨਾ ਵੀ ਮੀਰ ਭਾਈਚਾਰਾ ਬਾਬਾ ਜੀ ਦੇ ਦਰ ਤੇ ਆਲੇ ਦੁਆਲੇ ਬਾਬਾ ਜੀ ਦੇ ਮੱਟ ਤੇ ਇਕੱਠਾ ਹੁੰਦਾ ਹੈ, ਉਹ ਸਾਰੇ ਸੰਧੂ ਭੈਣ ਭਰਾਵਾਂ ਲਈ ਬਾਬਾ ਜੀ ਦੇ ਦਰ ਤੋਂ ਦੁਆਵਾਂ ਮੰਗਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੋਕ ਟਰਾਲੀਆਂ, ਟਰੈਕਟਰਾਂ, ਸਾਧਨਾਂ 'ਚ ਭਰ ਭਰ ਕੇ ਬਾਬਾ ਜੀ ਦੇ ਦਰ ਤੇ ਪਹੁੰਚਦੇ ਹਨ।
ਤੇ ਬਹੁਤ ਹੀ ਯਾਨੀ ਕਿ ਬਹੁਤ ਸੋਹਣਾ ਮੇਲਾ ਲੱਗਦਾ ਹੈ। ਸਾਰੇ ਸੰਧੂ ਭੈਣ ਭਰਾਵਾਂ ਨੂੰ ਬੇਨਤੀ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਪੂਰੀ ਦੁਨੀਆ ਦੇ ਵਿੱਚ ਰਹਿੰਦੇ ਸੰਧੂ ਭੈਣ ਭਰਾਵਾਂ ਤੱਕ ਇਹ ਵੀਡੀਓ ਪਹੁੰਚ ਸਕੇ। ਹੁਣ ਅਸੀਂ ਜਾ ਰਹੇ ਹਾਂ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੇ ਨਾਲ ਬਾਬਾ ਸਿੱਧ ਜਿਉਣ ਜੀ ਜੋ ਰਹਿੰਦੇ ਹੁੰਦੇ ਸਨ, ਉਹਨਾਂ ਦੀ ਜਿਹੜੀ ਛਪੜੀ ਆ, ਉਹਨਾਂ ਦੇ ਨਾਮ ਦੀ ਜਿਹੜੀ ਆ ਛਪੜੀ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਲੋਕ ਛਪੜੀ ਦੇ ਆਲੇ ਦੁਆਲੇ ਸੱਤ ਵਾਰੀ ਮਿੱਟੀ ਕੱਢਦੇ ਹਨ ਵਿੱਚ ਵੜ ਕੇ ਬਾਬਾ ਸਿੱਧ ਜਿਉਣ ਜੀ ਦੇ, ਤੇ ਬਾਬਾ ਜੀ ਦੇ ਦਰ ਤੋਂ ਰਹਿਮਤਾਂ ਪ੍ਰਾਪਤ ਕਰਦੇ ਹਨ। ਤਾਂ ਇਹ ਜਿਹੜੀ ਪਰੰਪਰਾ ਹੈ, ਇਹ ਬਣੀ ਹੋਈ ਹੈ ਸ਼ੁਰੂ ਤੋਂ ਹੀ ਬਾਬਾ ਜੀ ਦੇ ਦਰ 'ਤੇ। ਤੇ ਪੂਰਾ ਇਹ ਜਿਹੜੀ ਬਾਬਾ ਜੀ ਦੀ ਜਗ੍ਹਾ ਸਿੱਖਾਂ ਵਾਲੀ ਬੀੜ ਕੋਟਕਪੂਰੇ ਦੇ ਨੇੜੇ ਪੈਂਦੀ ਹੈ। ਕੋਟਕਪੂਰੇ ਤੋਂ ਥੋੜ੍ਹੀ ਦੂਰੀ 'ਤੇ ਹੈ ਸਿੱਖਾਂ ਵਾਲੀ ਬੀੜ, ਪਿੰਡ ਦੇਵੀ ਵਾਲਾ ਪੈਂਦਾ ਹੈ। ਸਿੱਖਾਂ ਵਾਲੀ ਬੀੜ ਕੋਟਕਪੂਰਾ ਵਿਖੇ ਜਿਹੜੀ ਬਾਬਾ ਜੀ ਦੀ ਇਹ ਜਗ੍ਹਾ ਹੈ। ਦੇਖ ਸਕਦੇ ਹੋ ਬਾਬਾ ਜੀ ਦੇ ਮੇਨ ਸਥਾਨ ਦਾ ਜਿਹੜਾ ਮੇਨ ਗੇਟ ਹੈ। ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਜੀ ਦੀ ਇਹ ਜਗ੍ਹਾ ਬਹੁਤ ਸੋਹਣੀ ਹੈ, ਜੋ ਲੋਕਾਂ ਦੀਆਂ ਬਾਬਾ ਜੀ ਦੇ ਮਤਲਬ ਦਰ 'ਤੇ ਬਾਬਾ ਜੀ ਦੇ ਸ਼ਰਧਾ ਭਾਵਨਾ ਦੇ ਸਦਕਾ, ਬਾਬਾ ਜੀ ਦੀ ਰਹਿਮਤਾਂ ਸਦਕਾ, ਲੋਕਾਂ ਦੀ ਮਦਦ ਸਦਕਾ, ਕਮੇਟੀ ਵੱਲੋਂ ਉਹਨਾਂ ਦੀ ਹਿੰਮਤ ਸਦਕਾ ਇਹ ਜਿਹੜੀ ਜਗ੍ਹਾ ਬੜੀ ਸੋਹਣੀ ਬਣਾਈ ਗਈ ਹੈ। ਦੂਰ ਦੁਰਾਡੇ ਤੋਂ ਜਿਹੜੇ ਲੋਕ ਆਉਂਦੇ ਹਨ, ਸੰਧੂ ਭੈਣ ਭਰਾ ਸ਼ਰਧਾਲੂ ਆਉਂਦੇ ਹਨ, ਉਹਨਾਂ ਦੇ ਰਹਿਣ ਖਾਣ ਦਾ, ਲੰਗਰਾਂ ਦੀ ਸੇਵਾ ਇੱਥੇ ਦੂਰ ਦੁਰਾਡੇ ਤੋਂ ਆ ਕੇ ਜਿਹੜੇ ਸੰਧੂ ਭੈਣ ਭਰਾ ਨੇ ਜਿਵੇਂ ਲੰਗਰ ਦੀ ਸੇਵਾ ਲਾਉਂਦੇ ਹਨ, ਠੀਕ ਹੈ। ਤੇ ਬਹੁਤ ਸੋਹਣਾ ਯਾਨੀ ਕਿ ਦੇਖੋ ਟਰਾਲੀ ਦੇ ਵਿੱਚ ਕਿਵੇਂ ਸੰਧੂ ਇਕੱਠੇ ਹੋ ਕੇ ਬਾਬਾ ਜੀ ਦੇ ਦਰ 'ਤੇ ਖੁਸ਼ੀਆਂ ਮਨਾ ਰਹੇ ਹਨ ਤੇ ਬਾਬਾ ਜੀ ਦੇ ਦਰ 'ਤੇ ਭੰਗੜਾ ਪਾ ਰਹੇ ਹਨ। ਬਾਬਾ ਜੀ ਦੇ ਦਰ ਦੇ ਉੱਤੇ ਆਉਣ ਤੋਂ ਪਹਿਲਾਂ ਕੀ ਕੁਛ ਯਾਨੀ ਕਿ ਕਿੱਦਾਂ ਦਾ ਚੜ੍ਹਾਵਾ ਚੜ੍ਹਦਾ ਹੈ, ਕੀ ਇੱਥੇ ਬਾਬਾ ਜੀ ਦੇ ਦਰ 'ਤੇ ਮੰਨਤਾ ਹੁੰਦੀ ਹੈ, ਸੰਧੂਆਂ ਨੇ ਕਿਵੇਂ ਮੰਨਣਾ ਹੈ, ਕਿਵੇਂ ਨਹੀਂ ਮੰਨਣਾ, ਇਹ ਸਾਰੇ ਜਿਹੜੀ ਜਾਣਕਾਰੀ ਹੈ ਅਸੀਂ ਇਸ ਪੇਜ ਅਤੇ YouTube channel ਰਾਹੀਂ ਬਾਬਾ ਜੀ ਦੇ ਮਤਲਬ ਇਸ ਚੈਨਲ ਅਤੇ ਫੇਸਬੁੱਕ ਪੇਜ 'ਤੇ ਚੜ੍ਹਾਈ ਹੋਈ ਆ। ਤੁਸੀਂ ਵਿਜ਼ਿਟ ਕਰਕੇ ਚੈਨਲ ਦੇ ਉੱਤੇ ਸਾਰੀ ਜਾਣਕਾਰੀ ਲੈ ਸਕਦੇ ਹੋ। ਜਿੰਨੇ ਵੀ ਸੰਧੂ ਭੈਣ ਭਰਾ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਬਾਰੇ ਨਹੀਂ ਜਾਣਦੇ ਜਾਂ ਉਹਨਾਂ ਨੂੰ ਉਹਨਾਂ ਬਾਰੇ ਨਹੀਂ ਪਤਾ, ਤਾਂ ਸਾਡਾ ਮਕਸਦ ਪੂਰੀ ਦੁਨੀਆ ਦੇ ਵਿੱਚ ਰਹਿੰਦੇ ਸੰਧੂ ਭੈਣ ਭਰਾਵਾਂ ਤੱਕ ਬਾਬਾ ਜੀ ਤੋਂ ਜਾਣੂ ਕਰਵਾਉਣਾ ਹੈ ਉਹਨਾਂ ਸੰਧੂ ਭੈਣ ਭਰਾਵਾਂ ਨੂੰ।
ਜੋ ਬਾਬਾ ਜੀ ਦੇ ਦਰ ਤੇ ਅਜੇ ਤੱਕ ਨਹੀਂ ਪਹੁੰਚੇ ਤੇ ਬਾਬਾ ਜੀ ਦੇ ਰਹਿਮਤਾਂ ਤੋਂ ਵਾਂਝੇ ਹਨ। ਤਾਂ ਬਾਬਾ ਜੀ ਦੇ ਦਰ ਤੇ ਮਤਲਬ ਹਰ ਇੱਕ ਜਿਹੜੀ ਸੁਵਿਧਾ ਇੱਥੇ ਪ੍ਰੋਵਾਈਡ ਕਰਵਾਈ ਗਈ ਹੈ। ਸੰਗਤਾਂ ਦੇ ਰਹਿਣ ਦਾ ਪੂਰਾ ਪ੍ਰਬੰਧ ਹੈ। ਸਰਾਵਾਂ ਬਣਾਈਆਂ ਗਈਆਂ ਹਨ, ਬਹੁਤ ਸੋਹਣੀਆਂ ਪਾਰਕਾਂ ਬਣਾਈਆਂ ਗਈਆਂ ਹਨ ਬਹਿਣ ਉੱਠਣ ਵਾਸਤੇ। ਵੀਰ ਹੋਣਾਂ ਨੇ ਤੁਸੀਂ ਦੇਖ ਸਕਦੇ ਹੋ, ਸੰਧੂ ਭੈਣ ਭਰਾਵਾਂ ਨੇ ਜਲੇਬੀਆਂ ਦਾ ਜਿਹੜਾ ਇੱਥੇ ਲੰਗਰ ਲਾਇਆ ਹੋਇਆ ਲੰਗਰ ਦੇ ਬਾਹਰਲੇ ਪਾਸੇ, ਤੇ ਲੰਗਰ ਪੱਕਦਾ ਨਜ਼ਰ ਆ ਰਿਹਾ ਤੇ ਇੱਧਰ ਜਲੇਬੀਆਂ ਦਾ ਲੰਗਰ ਚੱਲ ਰਿਹਾ। ਤੇ ਬੜੀ ਦੂਰੋਂ ਦੂਰੋਂ ਆ ਕੇ ਜਿਹੜੇ ਸੰਧੂ ਭੈਣ ਭਰਾ ਨੇ ਉਰੇ ਸ਼ਰਧਾ, ਯਾਨੀ ਕਿ ਪੂਰੀ ਬਾਬਾ ਜੀ ਦੇ ਦਰ ਤੇ ਸ਼ਰਧਾ ਵਿਖਾਉਂਦੇ ਹਨ ਤੇ ਸੰਗਤ ਦੀ ਸੇਵਾ ਕਰਦੇ ਹਨ। ਪਾਰਕਾਂ ਬਣੀਆਂ ਹੋਈਆਂ ਹਨ ਬਹੁਤ ਸੋਹਣੀਆਂ ਬਹਿਣ ਉੱਠਣ ਲਈ, ਯਾਨੀ ਕਿ ਬਾਬਾ ਜੀ ਦਾ ਦਰ ਹੈ ਜਿਹੜਾ ਸਿੱਖਾਂ ਵਾਲੀ ਬੀੜ ਕੋਟਕਪੂਰਾ ਵਿਖੇ ਬਹੁਤ ਸੋਹਣਾ, ਯਾਨੀ ਕਿ ਸ਼ਰਧਾਲੂਆਂ ਤੇ ਸੰਧੂਆਂ ਦੀ ਜਿਹੜੀ ਸ਼ਰਧਾ ਤੇ ਕਮੇਟੀ ਦੀ ਹਿੰਮਤ ਨਾਲ ਇਹ ਜਿਹੜਾ ਬਾਬਾ ਜੀ ਦਾ ਦਰ ਹੈ ਬਹੁਤ ਸੋਹਣਾ ਬਣਾਇਆ ਗਿਆ ਹੈ। ਬਾਬਾ ਜੀ ਦਾ ਮੱਟ ਤੁਸੀਂ ਸਾਹਮਣੇ ਵੇਖ ਸਕਦੇ ਹੋ, ਜਿੱਥੇ ਮੱਥਾ ਟੇਕਦਾ ਕਿਵੇਂ ਲਾਈਨ ਵਿੱਚ ਸ਼ਰਧਾਲੂ ਖੜ੍ਹ ਕੇ ਲੰਬੀਆਂ ਲਾਈਨਾਂ ਦੇ ਵਿੱਚ ਬਾਬਾ ਜੀ ਦੇ ਦਰ ਤੇ ਜਿਹੜਾ 2-2, 3-3, 4-4 ਘੰਟੇ ਲਾਈਨਾਂ ਦੇ ਵਿੱਚ ਖੜ੍ਹ ਕੇ ਆਪਦੀ ਸ਼ਰਧਾ ਪ੍ਰਗਟ ਕਰਕੇ ਬਾਬਾ ਜੀ ਦੇ ਦਰਸ਼ਨ ਕਰਦੇ ਹਨ। ਤੇ ਤੁਸੀਂ ਸਾਹਮਣੇ ਵੇਖ ਸਕਦੇ ਹੋ ਬਾਬਾ ਜੀ ਦਾ ਮੇਨ ਸਥਾਨ ਹੈ, ਬਾਬਾ ਜੀ ਦਾ ਮੱਟ ਹੈ, ਜਿੱਥੇ ਲੋਕ ਦੇਖੋ ਕਿੰਨੀ ਲੰਬੀ ਲਾਈਨ ਲੱਗੀ ਹੋਈ ਹੈ। ਪੂਰੀ ਜਿਹੜੀ ਇਸ ਜਗ੍ਹਾ ਦੀ ਰੇਖ ਦੇਖ ਹੈ ਬੜੀ ਸੋਹਣੀ ਤਰ੍ਹਾਂ ਕੀਤੀ ਗਈ ਹੈ ਤੇ ਇੱਥੇ ਕਿਸੇ ਵੀ ਕਿਸਮ ਦਾ ਯਾਨੀ ਕਿ ਕੋਈ ਵੀ ਜਗ੍ਹਾ 'ਚ ਕਮੀ ਨਹੀਂ ਛੱਡੀ ਗਈ। ਕਮੇਟੀ ਅਤੇ ਸੰਗਤਾਂ ਦੀ ਮਿਹਨਤ ਸਦਕਾ ਇਹ ਜਗ੍ਹਾ ਇੰਨੀ ਸੋਹਣੀ ਬਣਾਈ ਗਈ ਹੈ ਜੀ। ਮੈਂ ਸਾਰੇ ਸੰਧੂ ਭੈਣ ਭਰਾਵਾਂ ਨੂੰ ਬੇਨਤੀ ਜ਼ਰੂਰ ਕਰਾਂਗਾ ਕਿ ਜਿਹੜੇ ਸੰਧੂ ਭੈਣ ਭਰਾ ਹਜੇ ਤੱਕ ਬਾਬਾ ਜੀ ਦੇ ਮੇਨ ਸਥਾਨ ਤੱਕ ਨਹੀਂ ਪਹੁੰਚੇ, ਉਹ ਇੱਕ ਵਾਰੀ ਜ਼ਰੂਰ ਪਹੁੰਚਣ, ਬਾਬਾ ਜੀ ਦੇ ਦਰ ਤੇ ਸੀਸ ਨਿਵਾਉਣ ਅਤੇ ਬਾਬਾ ਜੀ ਦੇ ਦਰ ਤੋਂ ਰਹਿਮਤਾਂ ਪ੍ਰਾਪਤ ਕਰਨ ਜੀ। ਸੋ ਸਾਰੇ ਮੇਲੇ ਦਾ ਤੁਹਾਨੂੰ ਜਿਹੜਾ ਦ੍ਰਿਸ਼ ਹੈ ਅਸੀਂ ਵਿਖਾ ਚੁੱਕੇ ਹਾਂ। ਜੇ ਤੁਸੀਂ ਵੀ ਇਸ ਬਾਬਾ ਜੀ ਦੀ ਜਗ੍ਹਾ ਤੇ ਆਉਣਾ ਚਾਹੁੰਦੇ ਹੋ ਤਾਂ ਚੈਨਲ ਦੇ ਉੱਤੇ ਪੂਰੀਆਂ ਵੀਡੀਓ ਪਈਆਂ ਨੇ ਜੀ। ਇਹ ਵੀ ਵੀਡੀਓ ਪਈਆਂ ਨੇ ਕਿ ਤੁਸੀਂ ਕਿੱਦਾਂ ਬਾਬਾ ਜੀ ਦੇ ਚੈਨਲ ਤੇ ਆਉਣਾ ਹੈਗਾ, ਤੁਸੀਂ ਕਿੱਦਾਂ ਬਾਬਾ ਜੀ ਦੇ ਦਰ ਤੇ ਆਉਣਾ ਹੈਗਾ, ਸਿੱਖਾਂ ਵਾਲੀ ਬੀੜ ਕੋਟਕਪੂਰਾ ਵਿਖੇ ਸਾਰੀ ਚੀਜ਼ ਦੀ ਜਿਹੜੀ ਜਾਣਕਾਰੀ ਹੈ। ਦੇਖੋ ਬੱਚੇ ਕਿੱਦਾਂ ਮਤਲਬ ਬਾਬਾ ਜੀ ਦੇ ਦਰ ਤੇ ਜਿਹੜਾ ਹੈ ਖੁਸ਼ੀ ਪ੍ਰਗਟ ਕਰ ਰਹੇ ਹਨ ਆ ਕੇ, ਤੇ ਸੰਗਤਾਂ ਦਾ ਪੂਰਾ ਜਿਹੜਾ ਇੱਥੇ ਸੰਗਤਾਂ ਦਾ ਇੱਥੇ ਪੂਰਾ ਇਕੱਠ ਹੁੰਦਾ ਹੈ ਜੀ। ਮਤਲਬ ਜੰਗਲ ਦੇ ਵਿੱਚ ਬਾਬਾ ਜੀ ਨੇ ਮੰਗਲ ਲਾਏ ਹੋਏ ਹਨ ਤੇ ਹਰ ਇੱਕ ਤਰ੍ਹਾਂ ਦੀ ਜਿਹੜੀ ਸੁਵਿਧਾ ਇੱਥੇ ਪ੍ਰੋਵਾਈਡ ਕਰਵਾਈ ਗਈ ਹੈ। ਮੇਲੇ ਲੱਗਦੇ ਹਨ, ਦੁਕਾਨਾਂ ਲੱਗਦੀਆਂ ਹਨ, ਯਾਨੀ ਕਿ ਹਰ ਇੱਕ ਚੀਜ਼ ਹੈ ਜਿਹੜੀ ਇੱਥੇ ਅਵੇਲੇਬਲ ਕਰਵਾਈ ਜਾਂਦੀ ਹੈ। ਤੇ ਬਹੁਤ ਦੂਰੋਂ ਦੂਰੋਂ ਸੰਗਤ ਹੈ ਜਿਹੜੀ 2 ਦਿਨ, 3 ਦਿਨ ਪਹਿਲਾਂ ਇੱਥੇ ਆ ਜਾਂਦੀ ਹੈ ਤੇ ਬਾਬਾ ਜੀ ਦੇ ਦਰ ਤੇ ਸਰਾਵਾਂ ਬਣੀਆਂ ਹੋਈਆਂ ਹਨ। ਰਹਿਣ ਖਾਣ ਦਾ ਪੂਰਾ ਪ੍ਰਬੰਧ ਹੈ ਸੰਗਤਾਂ ਦਾ। ਦੂਰ ਦੁਰਾਡੇ ਤੋਂ ਆ ਕੇ ਸੰਧੂ ਭੈਣ ਭਰਾ ਇੱਥੇ ਲੰਗਰ ਲਾਉਂਦੇ ਹਨ ਅਤੇ ਮਾਨਵਤਾ ਦੀ, ਸੰਗਤ ਦੀ ਸੇਵਾ ਕਰਦੇ ਹਨ। ਦੂਰੋਂ ਦੂਰੋਂ ਆਏ ਸੰਧੂ ਭੈਣ ਭਰਾਵਾਂ ਲਈ ਇੱਥੇ ਹਰ ਇੱਕ ਕਿਸਮ ਦੀ ਜਿਹੜੀ ਸੁਵਿਧਾ ਹੈ ਉਪਲਬਧ ਕਰਵਾਈ ਜਾਂਦੀ ਹੈ। ਸੋ ਇੰਨੀਆਂ ਬੇਨਤੀਆਂ ਕਰਾਂਗਾ, ਮਿਲਦੇ ਹਾਂ ਬਾਬਾ ਜੀ ਦੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਬੇਨਤੀ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਜੋ ਉਹਨਾਂ ਸੰਧੂ ਭੈਣ ਭਰਾਵਾਂ ਤੱਕ ਇਹ ਚੀਜ਼ ਪਹੁੰਚ ਸਕੇ ਜੋ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਜੀ ਤੋਂ ਅਜੇ ਤੱਕ ਜਾਣੂ ਨਹੀਂ ਹਨ ਅਤੇ ਉਹਨਾਂ ਦੀਆਂ ਰਹਿਮਤਾਂ ਤੋਂ ਵਾਂਝੇ ਹਨ। ਸੋ ਇੰਨੀਆਂ ਬੇਨਤੀਆਂ ਕਬੂਲ ਕਰਨੀਆਂ ਜੀ। ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਆਪ ਸਭ ਤੇ ਸਦਾ ਮਿਹਰਾਂ ਭਰਿਆ ਹੱਥ ਰੱਖਣ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।